ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਫੈਸਲਾ, 600 ਯੂਨਿਟ ਫ੍ਰੀ ਬਿਜਲੀ ਸੰਬੰਧੀ ਵੱਡੀ ਖਬਰ। ਏਸੀ, ਕੂਲਰ ਤੇ ਫਰਿੱਜ ਚਲਾਉਣ ਵਾਲੇ ਜ਼ਰੂਰ ਸੁਣੋ, ਨਵੇਂ ਨਿਯਮ ਲਾਗੂ। ਪੂਰੀ ਅਪਡੇਟ ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਜੇਕਰ ਚੈਨਲ ਉੱਤੇ ਅਗਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ, ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ Sk_ channel ਦੇ ਉੱਤੇ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਹੁਣ ਗਰਮੀਆਂ ਦੇ ਦਿਨ ਆ ਚੁੱਕੇ ਹਨ ਅਤੇ ਪੰਜਾਬ ਸਰਕਾਰ ਦੁਆਰਾ PSPCL department ਵੱਲੋਂ ਨਵੇਂ ਨਿਯਮ ਲਾਗੂ ਕੀਤੇ ਜਾਂਦੇ ਹਨ ਅਤੇ ਇਹਨਾਂ ਨਿਯਮਾਂ ਨੂੰ ਸਖਤਾਈ ਦੇ ਨਾਲ ਵਰਤਿਆ ਜਾਂਦਾ ਹੈ, ਕਿਉਂਕਿ ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਬਿਜਲੀ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਦਿਨਾਂ ਦੌਰਾਨ ਏਸੀ, ਕੂਲਰ, ਫਰਿੱਜ ਵਰਗੀਆਂ ਅਲੱਗ-ਅਲੱਗ ਜੋ ਇਲੈਕਟ੍ਰੋਨਿਕ ਡਿਵਾਈਸ ਨੇ ਚਲਾਈਆਂ ਜਾਂਦੀਆਂ ਹਨ, ਜਿਸ ਕਰਕੇ PSPCL ਨੂੰ ਇੱਕ ਵੱਡਾ ਭਾਰੀ ਭਰਕਮ ਬਿੱਲ ਆਉਂਦਾ, ਜਿਸ ਕਰਕੇ ਜੋ ਪੰਜਾਬ ਸਰਕਾਰ ਇਸ PCL department ਨਾਲ ਮਿਲ ਕੇ ਜੋ 600 ਯੂਨਿਟ ਫ੍ਰੀ ਬਿਜਲੀ ਸਰਕਾਰ ਦੇ ਰਹੀ ਹੈ, ਉਸ ਦੇ ਸੰਬੰਧੀ ਨਵੇਂ ਨਿਯਮ ਬਣਾਉਂਦੀ ਹੈ ਅਤੇ ਇਹ ਨਿਯਮਾਂ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਂਦਾ ਹੈ, ਤਾਂ ਜੋ ਬਿਜਲੀ ਨੂੰ ਸਹੀ ਤਰੀਕੇ ਦੇ ਨਾਲ ਵਰਤਿਆ ਜਾਵੇ ਅਤੇ ਪੰਜਾਬ ਦੇ ਲੋਕਾਂ ਨੂੰ ਵੀ 24 ਘੰਟੇ ਬਿਜਲੀ ਦਾ ਲਾਭ ਮਿਲਦਾ ਰਹੇ। ਤਾਂ ਇਸ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਜੋ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ, ਗਰੰਟੀ ਦਿੱਤੀ ਗਈ ਸੀ ਕਿ ਹਰ ਮਹੀਨੇ 300 ਯੂਨਿਟ ਅਤੇ 2 ਮਹੀਨਿਆਂ ਬਾਅਦ ਬਿਜਲੀ ਦਾ ਬਿੱਲ ਪੰਜਾਬ ਵਿੱਚ ਆਉਂਦਾ, ਜਿਸ ਕਰਕੇ ਟੋਟਲ 600 ਯੂਨਿਟ ਫ੍ਰੀ ਬਿਜਲੀ ਦਾ ਲਾਭ ਪੂਰੇ ਪੰਜਾਬ ਵਾਸੀਆਂ ਨੂੰ ਦਿੱਤਾ ਜਾ ਰਿਹਾ। ਲੇਕਿਨ ਇਸ ਦੇ ਨਾਲ ਜੋ ਨਵੇਂ ਨਿਯਮ ਹਨ, ਉਹ ਲਾਗੂ ਕੀਤੇ ਗਏ ਹਨ। ਇਹ ਨਿਯਮਾਂ ਵਿੱਚ ਪਹਿਲਾ ਨਿਯਮ ਇਹ ਰੱਖਿਆ ਗਿਆ ਕਿ ਤੁਹਾਡੇ ਘਰ ਦੇ ਵਿੱਚ ਜੋ ਬਿਜਲੀ ਦਾ ਮੀਟਰ ਲੱਗਿਆ ਹੋਇਆ, ਉਸ ਦਾ ਕੋਈ ਵੀ ਬਿੱਲ ਪੈਂਡਿੰਗ ਨਹੀਂ ਹੋਣਾ ਚਾਹੀਦਾ, ਬਕਾਇਆ ਨਹੀਂ ਹੋਣਾ ਚਾਹੀਦਾ। ਤੁਹਾਨੂੰ ਪਹਿਲਾਂ ਵਾਲੇ ਬਿੱਲ ਨੂੰ ਜ਼ੀਰੋ ਕਰਨਾ ਹੋਵੇਗਾ, ਯਾਨੀ ਕਿ ਕਲੀਅਰ ਕਰਨਾ ਹੋਵੇਗਾ। ਉਸ ਤੋਂ ਬਾਅਦ ਹੀ ਤੁਹਾਨੂੰ ਫ੍ਰੀ ਬਿਜਲੀ ਦਾ ਲਾਭ ਦਿੱਤਾ ਜਾਵੇਗਾ। ਸੈਕਿੰਡ ਨੰਬਰ ਤੇ ਜੋ ਤੁਹਾਡੇ ਘਰ ਦੇ ਵਿੱਚ ਬਿਜਲੀ ਦਾ ਮੀਟਰ ਲੱਗਿਆ ਹੋਇਆ, ਉਹ ਤੁਹਾਡੇ ਨਾਮ ਤੇ, ਯਾਨੀ ਕਿ ਜੋ ਪ੍ਰੈਜ਼ੈਂਟ ਲੋਕ ਹਨ, ਉਸ ਦੇ ਨਾਮ ਤੇ ਹੋਣਾ ਚਾਹੀਦਾ। ਉਸ ਤੋਂ ਬਾਅਦ ਅਗਲੀ ਅਪਡੇਟ, ਜੋ ਤੁਹਾਡਾ ਮੀਟਰ ਅਗਰ ਤੁਹਾਡੇ ਦਾਦਾ ਪਰਦਾਦਾ ਜੀ ਦੇ ਨਾਮ ਤੇ ਹੈ, ਉਹਨਾਂ ਦੀ ਡੈਥ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਆਪਣੇ ਨਾਂ ਤੇ ਟਰਾਂਸਫਰ ਕਰਾ ਕੇ ਉਸ ਦਾ ਬਿੱਲ ਕਲੀਅਰ ਜ਼ਰੂਰ ਕਰੋ।
ਅਗਲੀ ਅਪਡੇਟ, ਅਗਰ ਤੁਹਾਡਾ ਮੀਟਰ ਵਰਕ ਨਹੀਂ ਕਰ ਰਿਹਾ, ਅਗਰ ਤੁਹਾਡੇ ਮੀਟਰ ਦੇ ਵਿੱਚ ਲਾਈਟ ਬਲਿੰਕ ਨਹੀਂ ਕਰ ਰਹੀ ਹੈ, ਇਸ ਦਾ ਮਤਲਬ ਤੁਹਾਡਾ ਮੀਟਰ ਮੱਚ ਚੁੱਕਿਆ, ਸੜ ਚੁੱਕਿਆ, ਜਿਸ ਨੂੰ ਤੁਹਾਨੂੰ ਬਦਲਾਉਣਾ ਪਵੇਗਾ। ਤੁਸੀਂ ਉਸ ਦੀ ਕੰਪਲੇਂਟ PSPCL ਨੂੰ ਨਹੀਂ ਕਰਦੇ ਤਾਂ ਉਸ ਦਾ ਵੀ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਜਿਹੜੇ ਲੋਕ ਕੁੰਡੀ ਕਨੈਕਸ਼ਨ ਦੁਆਰਾ ਆਪਣੇ ਘਰ ਦੇ ਵਿੱਚ ਘਰ ਦਾ ਲੋਡ ਚਲਾ ਰਹੇ ਹਨ, ਉਹਨਾਂ ਲਈ ਵੀ ਇਹ ਜ਼ਰੂਰੀ ਹਦਾਇਤਾਂ ਦਿੱਤੀਆਂ ਗਈਆਂ ਹਨ। ਅਗਰ ਉਹ ਆਪਣੇ ਘਰ ਦੇ ਵਿੱਚ ਕੁੰਡੀ ਦੁਆਰਾ ਮੀਟਰ ਲਾਉਂਦੇ ਹਨ, ਇਹ ਇੱਕ ਸਾਈਬਰ ਕ੍ਰਾਈਮ ਮੰਨਿਆ ਜਾਵੇਗਾ ਅਤੇ ਉਸ ਤੇ ਇੱਕ ਵੱਡਾ ਜੁਰਮਾਨਾ ਥੋਪਿਆ ਜਾਵੇਗਾ। ਇਸ ਤੋਂ ਇਲਾਵਾ ਅਗਲੇ ਨਿਯਮ ਇਹ ਰੱਖੇ ਗਏ ਹਨ, ਅਗਰ ਤੁਹਾਡਾ ਮੀਟਰ ਤੁਹਾਡੇ ਘਰ ਦੇ ਗੇਟ ਦੇ ਅੰਦਰ ਲੱਗਿਆ ਹੈ ਤਾਂ ਫਿਰ ਤੁਹਾਨੂੰ ਉਸ ਨੂੰ ਖੰਭੇ ਦੇ ਉੱਪਰ ਸ਼ਿਫਟ ਕਰਾਉਣਾ ਹੋਵੇਗਾ। ਅਗਰ ਤੁਸੀਂ ਖੰਭੇ ਉੱਪਰ ਸ਼ਿਫਟ ਨਹੀਂ ਕਰਾਉਂਦੇ ਤਾਂ ਉਸ ਦਾ ਵੀ ਤੁਹਾਨੂੰ ਨੁਕਸਾਨ ਭਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਅਗਲੀ ਸ਼ਰਤ ਇਹ ਰੱਖੀ ਗਈ ਹੈ ਕਿ ਜੋ ਤੁਹਾਡੇ ਘਰ ਦੇ ਮੀਟਰ ਹਨ, ਉਹ ਸਿਰਫ ਔਰ ਸਿਰਫ ਇੱਕ ਘਰ ਦੇ ਵਿੱਚ ਇੱਕ ਮੀਟਰ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਇੱਕੋ ਘਰ ਦੇ ਵਿੱਚ ਰਹਿੰਦੇ ਹੋਏ ਦੋ ਦੋ, ਤਿੰਨ ਤਿੰਨ ਮੀਟਰ ਵੀ ਵਰਤਦੇ ਰਹਿੰਦੇ ਹਨ ਕਿ ਉਹਨਾਂ ਨੂੰ ਬਿਜਲੀ ਦਾ ਘੱਟ ਬਿੱਲ ਆਵੇ ਅਤੇ ਮੁਫਤ ਬਿਜਲੀ ਦਾ ਜ਼ਿਆਦਾ ਲਾਭ ਲੈ ਸਕਣ। ਜਿਵੇਂ ਕਿ ਕਈ ਲੋਕ ਆਪਣੇ ਆਪਣੇ ਨਾਮ ਤੇ ਇੱਕ ਹੋਰ ਮੀਟਰ ਲਗਵਾ ਲੈਂਦੇ ਹਨ, ਯਾਨੀ ਕਿ ਇੱਕੋ ਘਰ ਦੇ ਵਿੱਚ ਰਹਿੰਦੇ ਹੋਏ ਦੋ ਮੀਟਰ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਇਸ ਚੀਜ਼ ਦਾ ਵੀ ਸਰਕਾਰ ਸਖਤਾਈ ਨਾਲ ਕਾਰਵਾਈ ਕਰ ਰਹੀ ਹੈ ਤੇ ਇਸ ਦਾ ਵੀ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਅਤੇ ਮੁਫਤ ਬਿਜਲੀ ਦਾ ਜ਼ਿਆਦਾ ਲਾਭ ਲੈ ਸਕਣ, ਜਿਵੇਂ ਕਿ ਕਈ ਲੋਕ ਆਪਣੇ ਫਾਰਮ ਦੇ ਨਾਮ ਤੇ ਪਹਿਲਾਂ ਮੀਟਰ ਹੁੰਦਾ, ਬਾਅਦ ਵਿੱਚ ਬੱਚੇ ਆਪਣੇ ਨਾਮ ਤੇ ਇੱਕ ਹੋਰ ਮੀਟਰ ਲਗਵਾ ਲੈਂਦੇ ਹਨ, ਯਾਨੀ ਕਿ ਇੱਕੋ ਘਰ ਦੇ ਵਿੱਚ ਰਹਿੰਦੇ ਹੋਏ ਦੋ ਮੀਟਰ ਦੀ ਵਰਤੋਂ ਕੀਤੀ ਜਾਂਦੀ। ਇਸ ਚੀਜ਼ ਦੀ ਵੀ ਸਰਕਾਰ ਸਖਤਾਈ ਦੇ ਨਾਲ ਕਾਰਵਾਈ ਕਰ ਸਕਦੀ ਹੈ ਤੇ ਇਸ ਦਾ ਵੀ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਅਗਰ ਤੁਸੀਂ ਮੀਟਰ ਨੂੰ ਬੰਦ ਕਰਵਾ ਕੇ ਉਸ ਨੂੰ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਫਿਰ ਇਸ ਦਾ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਤਾਂ ਫਿਰ ਇਹ ਸੀ ਜੋ ਮੀਟਰ ਸੰਬੰਧੀ PSPL ਵੱਲੋਂ ਜੋ ਨਵੇਂ ਨਿਯਮ ਲਾਗੂ ਕੀਤੇ ਗਏ ਹਨ। ਇਸ ਤੋਂ ਇਲਾਵਾ ਜਿਹੜੇ ਲੋਕ ਮੀਟਰ ਨਾਲ ਕਿਸੇ ਤਰ੍ਹਾਂ ਦੀ ਵੀ ਛੇੜਛਾੜ ਕਰਦੇ ਹਨ, ਉਹਨਾਂ ਨੂੰ ਵੀ ਜੁਰਮਾਨਾ ਭਰਨਾ ਪੈ ਰਿਹਾ ਹੈ।
ਤੇ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਜੋ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਏਸੀ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਕਰਕੇ ਜੋ ਬਿਜਲੀ ਹੈ, ਪਿਛਲੀ ਵਾਰ ਵੀ ਪੰਜਾਬ ਵਿੱਚ ਸਭ ਤੋਂ ਵੱਧ ਇੱਕ ਵੱਡਾ ਰਿਕਾਰਡ ਬਣਾਇਆ ਗਿਆ ਸੀ ਇੱਕ ਦਿਨ ਦੇ ਵਿੱਚ ਬਿਜਲੀ ਖਪਤ ਕਰਨ ਦਾ, ਜਿਸ ਕਰਕੇ ਸਰਕਾਰ ਇਸ ਚੀਜ਼ ਤੇ ਗੌਰ ਕਰ ਰਹੀ ਹੈ ਕਿ ਬਿਜਲੀ ਦੇ ਬਿੱਲ ਲੋਕਾਂ ਨੂੰ ਬਹੁਤ ਘੱਟ ਘੱਟ ਕਰ ਦਿੱਤੇ ਹਨ। ਅਗਰ ਬਿਜਲੀ ਦੀ ਵਰਤੋਂ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਅਗਰ 100% ਬਿਜਲੀ ਦੀ ਵਰਤੋਂ ਕਰ ਰਹੇ ਹਨ ਤਾਂ ਉਸ ਦਾ 30% ਹੀ ਬਿੱਲ ਆ ਰਹੇ ਹਨ। ਬਾਕੀ ਜੋ ਫਰਜ਼ੀ ਤਰੀਕੇ ਦੇ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਏਸੀ, ਕੂਲਰ, ਫਰਿੱਜ ਵਰਗੀਆਂ ਡਿਵਾਈਸ ਚਲਾ ਰਹੇ ਹਨ, ਜਿਸ ਕਰਕੇ ਸਰਕਾਰ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ ਅਤੇ ਇਸ ਨੁਕਸਾਨ ਦੀ ਭਰਪਾਈ ਲਈ ਹੁਣ ਪੰਜਾਬ ਸਰਕਾਰ ਦੁਆਰਾ ਆਪਣੇ PSPCL ਦੇ ਮੁਲਾਜ਼ਮਾਂ ਨੂੰ ਪਿੰਡਾਂ ਦੇ ਵਿੱਚ ਛਾਪੇਮਾਰੀ ਲਈ ਭੇਜਣਾ ਸ਼ੁਰੂ ਕਰ ਦਿੱਤਾ। ਅਗਰ ਤੁਸੀਂ ਵੀ ਜਾਂ ਫਿਰ ਤੁਹਾਡੇ ਇਰਦ ਗਿਰਦ ਵੀ ਕੋਈ ਅਜਿਹੇ ਬਿਜਲੀ ਦੀ ਚੋਰੀ ਕਰ ਰਹੇ ਹਨ ਤਾਂ ਉਹਨਾਂ ਨੂੰ ਇਹ ਸਖਤ ਹਦਾਇਤਾਂ ਜ਼ਰੂਰ ਸਾਂਝੀਆਂ ਕਰੋ, ਤਾਂ ਕਿ ਉਹ ਅਜਿਹੇ ਲੋਕ ਆਪਣੇ ਹੋਣ ਵਾਲੇ ਵੱਡੇ ਸਾਰੇ ਇੱਕ ਜੁਰਮਾਨੇ ਤੋਂ ਬਚ ਸਕਣ, ਕਿਉਂਕਿ ਹੁਣ ਇਸ ਵਾਰ ਵੱਡੇ ਤੋਂ ਵੱਡੇ ਜੁਰਮਾਨੇ ਲਗਾ ਕੇ ਉਹਨਾਂ ਨੂੰ ਵਸੂਲਿਆ ਵੀ ਜਾਵੇਗਾ, ਜਿਸ ਦਾ ਨੁਕਸਾਨ ਤੁਹਾਨੂੰ ਪੂਰੀ ਉਮਰ ਹੋਵੇਗਾ। ਤਾਂ ਇਹ ਸੀ PSPCL ਅਤੇ ਪੰਜਾਬ ਸਰਕਾਰ ਦੇ ਨਵੇਂ ਨਿਯਮ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਕਿ ਇਹ ਜਾਣਕਾਰੀ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਮਿਲਦੇ ਹਾਂ ਆਪਣੀ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।